Uttar Pradesh ਦੀ ਬਾਂਦਾ ਜੇਲ੍ਹ ਵਿੱਚ ਬੰਦ Mukhtar Ansari ਦੀ ਕਾਰਡੀਅਕ ਅਰੈਸਟ ਦੇ ਨਾਲ ਰਾਤ ਮੌਤ ਹੋ ਗਈ। ਉਸ ਨੂੰ ਉਲਟੀ ਦੀ ਸ਼ਿਕਾਇਤ ਅਤੇ ਬੇਹੋਸ਼ੀ ਦੀ ਹਾਲਤ ਵਿੱਚ ਰਾਤ 8:30 ਵਜੇ ਜੇਲ੍ਹ ਤੋਂ ਰਾਣੀ ਦੁਰਗਾਵਤੀ ਮੈਡੀਕਲ ਕਾਲਜ ਲਿਜਾਂਦਾ ਗਿਆ ਸੀ। 9 ਡਾਕਟਰਾਂ ਨੇ ਇਲਾਜ ਕੀਤਾ, ਲੇਕਿਨ ਉਸ ਨੂੰ ਬਚਾਇਆ ਨਹੀਂ ਜਾ ਸਕਿਆ। 3 ਡਾਕਟਰਾਂ ਦੇ ਪੈਨਲ ਸਮੇਤ 5 ਲੋਕਾਂ ਦੀ ਟੀਮ ਮੁਖਤਾਰ ਦੇ ਮ੍ਰਿਤਕ ਸ਼ਵ ਦਾ ਪੋਸਟਮਾਰਟਮ ਕਰ ਰਹੀ ਹੈ। ਪੋਸਟਮਾਰਟਮ ਦੇ ਬਾਅਦ ਉਹਨਾਂ ਦਾ ਮ੍ਰਿਤ ਸਰੀਰ ਪਰਿਵਾਰਕ ਮੈਂਬਰਾਂ ਨੂੰ ਸੌਂਪਿਆ ਜਾਵੇਗਾ। ਇਸ ਦੇ ਬਾਅਦ ਸੜਕ ਦੇ ਰਸਤੇ ਮੁਖਤਾਰ ਨੂੰ ਪੁਸ਼ਤੈਨੀ ਘਰ ਗਾਜ਼ੀਪੁਰ ਲਿਜਾਂਦਾ ਜਾਵੇਗਾ। ਇੱਥੇ ਕਾਲੀਬਾਗ ਕਬਰਿਸਤਾਨ ਵਿੱਚ ਉਸ ਨੂੰ ਸਪੁਰਦੇ ਖਾਕ ਕੀਤਾ ਜਾਏਗਾ। ਇਹ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਦੂਜੇ ਪਾਸੇ ਪੂਰੇ ਉੱਤਰ ਪ੍ਰਦੇਸ਼ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ। ਮਊ ਅਤੇ ਗਾਜੀਪੁਰ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਹੈ। ਬਾਂਦਾ ਵਿੱਚ ਵੀ ਸੁਰੱਖਿਆ ਦੇ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਹਨ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਹਨ। ਡੀਜੀਪੀ ਮੁੱਖ ਦਫ਼ਤਰ ਨੇ ਵੀ ਐਕਟੀਵਿਟੀ ਤੇਜ਼ ਕਰਨ ਦੇ ਨਿਰਦੇਸ਼ ਦੇ ਦਿੱਤੇ ਹਨ। ਦੱਸ ਦਈਏ ਕਿ ਬਾਂਦਾ ਦੇ ਵਿੱਚ ਪੋਸਟਮਾਰਟਮ ਹਾਊਸ ਦੇ ਬਾਹਰ ਪੈਰਾਮਿਲਟਰੀ ਫੌਜ ਦੇ ਜਵਾਨ ਵੱਡੀ ਮਾਤਰਾ ਵਿੱਚ ਤਾਇਨਾਤ ਕਰ ਦਿੱਤੇ ਗਏ ਹਨ। ਸਵੇਰੇ 8 ਵਜੇ ਮੁਖਤਾਰ ਦਾ ਪੰਚਨਾਮਾ ਭਰਿਆ ਜਾਵੇਗਾ। ਇਸ ਦੇ ਬਾਅਦ 3 ਡਾਕਟਰਾਂ ਦਾ ਪੈਨਲ ਮੁਖਤਾਰ ਦਾ ਪੋਸਟਮਾਰਟਮ ਕਰੇਗਾ। ਪੋਸਟਮਾਰਟਮ ਦੇ ਬਾਅਦ ਸ਼ਵ ਸੜਕ ਦੇ ਰਾਹੀਂ ਗਾਜ਼ੀਪੁਰ ਲਿਆਂਦਾ ਜਾਵੇਗਾ। ਦੱਸ ਦਈਏ ਕਿ Mukhtar Ansari ਦਾ ਜਨਮ 30 ਜੂਨ 1963 ਨੂੰ ਗਾਜ਼ੀਪੁਰ ਵਿੱਚ ਹੋਇਆ। ਪਿਤਾ ਦਾ ਨਾਮ ਸੁਬਹਾਨ ਉੱਲਾ ਅੰਸਾਰੀ ਅਤੇ ਮਾਂ ਦਾ ਨਾਮ ਬੇਗਮ ਰਾਬੀਆ ਸੀ। ਵੱਡੀ ਖਬਰ ਇਹ ਵੀ ਵਿੱਚੋਂ ਨਿਕਲ ਕੇ ਆ ਰਹੀ ਹੈ ਕਿ ਮੁਖਤਾਰ ਦੇ ਵਕੀਲ ਨੇ 19 ਮਾਰਚ ਨੂੰ ਜੇਲ੍ਹ ਦੇ ਖਾਣੇ ਦੇ ਵਿੱਚ ਜ਼ਹਿਰ ਦੇਣ ਦਾ ਆਰੋਪ ਲਗਾਇਆ ਸੀ। 24 ਮਾਰਚ ਨੂੰ ਲਾਪਰਵਾਹੀ ਦੇ ਆਰੋਪ ਵਿੱਚ ਜੇਲ੍ਹ ਦੇ 2 ਡਿਪਟੀ ਜੇਲਰ ਸਮੇਤ 3 ਨੂੰ ਨਿਲੰਬਿਤ ਕਰ ਦਿੱਤਾ ਗਿਆ ਸੀ। ਤਾਂ ਵੱਡੀ ਖਬਰ ਆ ਰਹੀ ਹੈ ਕਿ Mukhtar Ansari ਦਾ ਦੇਹਾਂਤ ਹੋ ਗਿਆ। ਕੜੇ ਸੁਰੱਖਿਆ ਦੇ ਪੂਰੇ ਇੰਤਜ਼ਾਮ ਸੂਬੇ ਵਿੱਚ ਕੀਤੇ ਜਾ ਰਹੇ ਨੇ। ਅੱਜ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਏਗਾ।